ਅੱਜ ਇਸ ਪੰਜਾਬੀ ਕਲਾਕਾਰ ਦਾ ਜਨਮ ਦਿਨ ਹੈ। ਉਹਨਾਂ ਦੇ ਗੀਤਾਂ ਤੇ ਹਰ ਕੋਈ ਥਿਰਕਦਾ ਨਜ਼ਰ ਆਉਂਦਾ ਹੈ। ਮੈਂ ਗੱਲ ਕਰ ਰਹੀ ਹਾਂ jordan sandhu ਦੀ, ਜਿਨ੍ਹਾਂ ਦੀ Energetic ਤੇ Soulful ਆਵਾਜ਼ ਹੈ, ਜਿਨ੍ਹਾਂ ਦੇ ਗੀਤਾਂ ਨੂੰ ਹਰ ਕੋਈ ਸੁਣਨਾ ਪਸੰਦ ਕਰਦਾ ਹੈ। ਤੇ ਅੱਜ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਚਾਹਣ ਵਾਲੇ ਲਗਾਤਾਰ ਉਹਨਾਂ ਨੂੰ birthday ਦੀਆਂ ਦੇ ਰਹੇ ਨੇ ਮੁਬਾਰਕਾਂ। ਇਸ ਗੱਭਰੂ ਨੇ 2014 ਦੇ ਵਿੱਚ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ, ਬਟ ਸਾਲ 2015 ਦੇ ਵਿੱਚ ਆਏ ਮੁੱਛ ਫੁੱਟ ਗੱਭਰੂ ਗੀਤ ਨੇ ਉਹਨਾਂ ਨੂੰ ਇੱਕ ਵੱਖਰੀ ਪਹਿਚਾਣ ਬਣਾਈ। ਇਸ ਤੋਂ ਬਾਅਦ ਇਸ ਗੱਭਰੂ ਨੇ ਹੁਣ ਤੱਕ ਕਈ ਸੁਪਰਹਿੱਟ ਗੀਤ ਦਿੱਤੇ, ਜਿਨ੍ਹਾਂ ਵਿੱਚ ਤੀਜੇ ਵੀਕ, ਹੈਂਡਸਮ ਜੱਟਾ ਤੇ ਮੋਹਾਲੀ ਵਾਲੀਏ ਸ਼ਾਮਿਲ ਹੈ। jordan sandhu ਦੀ ਆਵਾਜ਼ ਦੇ ਵਿੱਚ ਇੱਕ ਖਾਸ ਪੰਜਾਬੀ ਮਿਠਾਸ, ਪਾਵਰਫੁਲ ਯੈਟ ਇਮੋਸ਼ਨਸ ਹੈ। ਜੋਰਡਨ ਦੇ ਗੀਤਾਂ ਬਿਨਾਂ ਸ਼ਾਇਦ ਹੀ ਕੋਈ ਪੰਜਾਬੀ ਫੰਕਸ਼ਨ ਕੰਪਲੀਟ ਹੁੰਦਾ ਹੋਵੇਗਾ, ਫਿਰ ਭਾਵੇਂ ਤਾਰੀਫਾਂ ਹੋਵੇ, ਸਨੋਫਾਲ ਹੋਵੇ ਜਾਂ ਜੱਟੀਏ ਨੀ। ਇਨਫੋ ਤੇ ਪੀਕੋਕ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ? ਸਿਰਫ ਗਾਇਕੀ ਨਹੀਂ, ਬਲਕਿ jordan sandhu ਨੇ ਸੂਬੇਦਾਰ ਜੋਗਿੰਦਰ ਸਿੰਘ ਤੇ ਕਾਲਾ ਸ਼ਾਹ ਕਾਲਾ ਦੇ ਵਿੱਚ ਆਪਣੀ ਪਰਫਾਰਮੈਂਸ ਦੇ ਨਾਲ ਇਹ ਸਾਬਿਤ ਕਰ ਦਿੱਤਾ ਕਿ ਉਹ ਐਕਟਰ ਵੀ ਕਮਾਲ ਦੇ ਨੇ। ਇਸ ਪੰਜਾਬੀ ਕਲਾਕਾਰ ਨੂੰ ਸਾਡੀ ਪੂਰੀ ਟੀਮ ਵੱਲੋਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।